ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ, ਪਾਤਸ਼ਾਹੀ ਦਸਵੀਂ, naraina rajasthan। ਇਹ ਪਵਿੱਤਰ ਸਥਾਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ, ਜਿੱਥੇ ਮਾਰਚ ਸਤਾਰਾਂ ਸੌ ਸੱਤ ਵਿੱਚ ਗੁਰੂ ਗੋਬਿੰਦ ਸਿੰਘ ਜੀ ਸਾਬੋ ਕੀ ਤਲਵੰਡੀ ਤੋਂ ਜਦੋਂ ਨੰਦੇੜ ਵੱਲ ਸ੍ਰੀ ਹਜੂਰ ਸਾਹਿਬ ਵੱਲ ਉਹਨਾਂ ਨੇ ਜਾਣਾ ਕੀਤਾ, ਤਾਂ ਰਸਤੇ ਦੇ ਵਿੱਚ ਦਾਦੂ ਪੰਥ ਦੇ ਮਹੰਤ ਸ੍ਰੀ ਸ੍ਰੀ ਜੈਤਰਾਮ ਦੀ ਬੇਨਤੀ ਤੇ ਉਹਨਾਂ ਨੇ ਇੱਥੇ ਤੇਰਾਂ ਦਿਨ ਠਹਿਰਨਾ ਕੀਤਾ। ਇਸ ਦੌਰਾਨ ਉਹਨਾਂ ਦੇ ਨਾਲ ਹੋਰ ਸਿੰਘ ਅਤੇ ਬਹੁਤ ਸਾਰੀਆਂ ਸੰਗਤਾਂ ਵੀ ਸਨ। ਜਦੋਂ ਦਸ਼ਮੇਸ਼ ਪਿਤਾ ਜੀ ਦਾਦੂ ਦੁਆਰੇ ਦੇ ਸਥਾਨ ਤੇ ਗਏ ਤਾਂ ਉਸ ਸਮੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਦਾਦੂ ਦੀ ਸਮਾਧ ਵੱਲ ਨੂੰ ਆਪਣਾ ਤੀਰ ਝੁਕਾਇਆ ਅਤੇ ਇਹ ਤੀਰ ਝੁਕਾਉਣ ਕਰਕੇ ਉੱਥੇ ਜਿੰਨੇ ਨਾਲ ਸਿੰਘ ਸਨ ਉਹਨਾਂ ਦੇ ਵਿੱਚ ਇਹ ਗੱਲ ਦੀ ਕੁਸਰ-ਮੁਸਰ ਸ਼ੁਰੂ ਹੋ ਗਈ ਕਿ ਗੁਰੂ ਜੀ ਸਾਨੂੰ ਤਾਂ ਰਹਿਤ ਮਰਿਆਦਾ ਵਿੱਚ ਪੱਕੇ ਰਹਿਣ ਲਈ ਉਪਦੇਸ਼ ਹਮੇਸ਼ਾ ਉਪਦੇਸ਼ ਕਰਦੇ ਹਨ, ਪਰ ਇਸ ਸਮੇਂ ਆਪ ਹੀ ਉਹਨਾਂ ਨੇ ਦਾਦੂ ਦੀ ਸਮਾਧ ਵੱਲ ਨੂੰ ਤੀਰ ਝੁਕਾ ਕੇ ਨਮਸਕਾਰ ਦੇ ਰੂਪ ਵਿੱਚ ਜਦੋਂ ਤੀਰ ਝੁਕਾਇਆ ਤਾਂ ਇਹ ਉਹਨਾਂ ਨੇ ਮਰਿਆਦਾ ਦੀ ਉਲੰਘਣਾ ਆਪ ਹੀ ਕਰ ਦਿੱਤੀ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਸਿੰਘਾਂ ਨੇ ਇਸ ਚੀਜ਼ ਨੂੰ ਜਿਹੜਾ ਉਹ ਜਾਣ ਲਿਆ ਹੈ ਕਿ ਤੀਰ ਝੁਕਾਇਆ ਗਿਆ ਹੈ। ਤਾਂ ਇਹ ਅਸਲ ਵਿੱਚ ਉਹਨਾਂ ਨੇ ਇੱਕ ਕੌਤਕ ਹੀ ਵਰਤਾਇਆ ਸੀ ਕਿ ਮੇਰੇ ਸਿੰਘ ਮਰਿਆਦਾ ਦੇ ਵਿੱਚ ਕਿੰਨੇ ਕੁ ਪਰਪੱਕ ਹਨ। ਤਾਂ ਗੁਰੂ ਜੀ ਨੇ ਖੁਸ਼ ਹੁੰਦੇ ਹੋਏ ਖਾਲਸੇ ਨੂੰ ਕਿਹਾ, ਸਿੰਘਾਂ ਨੂੰ ਕਿਹਾ ਕਿ ਮੈਂ ਬਹੁਤ ਖੁਸ਼ ਹਾਂ ਕਿ ਮੇਰਾ ਖਾਲਸਾ ਜਵਾਨ ਹੋਇਆ ਵਾ, ਮੇਰਾ ਖਾਲਸਾ ਜਿਹੜਾ ਵਾ ਉਹ ਆਪਣੀਆਂ ਰਹੁ ਰੀਤਾਂ ਤੋਂ, ਆਪਣੀ ਮਰਿਆਦਾ ਤੋਂ ਜਾਣੂ ਆ। ਤਾਂ ਉਹਨਾਂ ਉਸ ਸਮੇਂ ਜਿਹੜੀ ਇੱਕ ਨਵੀਂ ਰੀਤ ਸਿੱਖ ਪੰਥ ਦੇ ਵਿੱਚ ਸ਼ੁਰੂ ਕੀਤੀ ਤਨਖਾਹ ਲਾਉਣ ਦੀ, ਤਾਂ ਉਹਨਾਂ ਨੇ ਸਿੰਘਾਂ ਨਾਲ ਸਿੰਘਾਂ ਨੂੰ ਕਿਹਾ ਕਿ ਤੁਸੀਂ ਇਸ ਦੀ ਜੋ ਧਾਰਮਿਕ ਤਨਖਾਹ ਜਿਹੜੀ ਆ ਉਹ ਲਾਉਣਾ ਕਰੋ। ਤਾਂ ਸਿੰਘਾਂ ਨੇ ਆਪਸ ਵਿੱਚ ਗੁਰਮਤਾ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਧਾਰਮਿਕ ਤਨਖਾਹ ਲਾਈ, ਜੋ ਗੁਰੂ ਗੋਬਿੰਦ ਸਿੰਘ ਜੀ ਨੇ ਬੜੀ ਖੁਸ਼ੀ ਨਾਲ, ਬੜੀ ਨਿਮਰਤਾ ਨਾਲ ਉਹਨਾਂ ਸਿੰਘਾਂ ਦੀ ਲਾਈ ਹੋਈ ਧਾਰਮਿਕ ਸਜ਼ਾ ਜਿਹੜੀ ਆ ਉਹ ਸਵੀਕਾਰ ਕੀਤੀ। ਅਤੇ ਇੱਕ ਇੱਥੇ ਇੱਕ ਦੂਸਰਾ ਕੌਤਕ ਵੀ ਇਹ ਵਰਤਿਆ ਕਿ ਜਦੋਂ ਸਾਰੇ ਸਿੰਘਾਂ ਅਤੇ ਸੰਗਤਾਂ ਵਾਸਤੇ ਲੰਗਰ ਪ੍ਰਸ਼ਾਦਾ ਤਿਆਰ ਸੀ, ਉਹਨਾਂ ਨੇ ਛਕਣਾ ਸੀ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਦਾਦੂ ਪੰਥ ਦੇ ਮਹੰਤ ਜੋ ਸ਼੍ਰੀ ਜੈਤਰਾਮ ਸੀ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਤੇ ਸਾਡਾ ਬਾਜ ਵੀ ਹੈ, ਇਸ ਦੇ ਭੋਜਨ ਦਾ ਪ੍ਰਬੰਧ ਵੀ ਕਰੋ। ਤਾਂ ਜੈਤਰਾਮ ਜੀ ਹੋਣੀ ਇਸ ਸ਼ਸ਼ੋਪੰਜ ਦੇ ਵਿੱਚ ਪੈ ਗਏ ਕਿ ਜਿਹੜਾ ਬਾਜ ਆ ਉਹ ਤਾਂ ਇੱਕ ਮਾਸਾਹਾਰੀ ਪੰਛੀ ਆ, ਤਾਂ ਉਸ ਨੂੰ ਦੂਸਰੀ ਚੀਜ਼ ਤੇ ਕੋਈ ਖਾਣ ਨੂੰ ਦਿੱਤੀ ਨਹੀਂ ਜਾ ਸਕਦੀ। ਜਿਹੜਾ ਮਾਸ ਦਾ ਪਰੋਸਣਾ ਵਾ ਉਹ ਸਾਡੇ ਇਸ ਮੱਠ ਤੇ ਜਾਂ ਸਾਡੇ ਇਸ ਸਥਾਨ ਤੇ ਉਹ ਵਰਜਿਤ ਆ। ਉਹਨਾਂ ਨੇ ਇਹ ਬੇਨਤੀ ਕੀਤੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਵੀ ਕਿ ਅਸੀਂ ਇਸ ਬਾਜ ਨੂੰ ਇੱਕ ਬਾਜਰੇ ਦੇ ਰੂਪ ਵਿੱਚ ਜਿਹੜਾ ਭੋਜਨ ਉਹ ਛਕਾਵਾਂਗੇ ਤੇ ਅਸੀਂ ਆਸ ਕਰਦੇ ਹਾਂ, ਸਾਨੂੰ ਆਸ ਆ ਕਿ ਜਿਹੜਾ ਇਹ ਬਾਜ ਆ ਤੁਹਾਡਾ ਉਹ ਸਾਡਾ ਇਹ ਭੋਜਨ ਜਿਹੜਾ ਉਹ ਸਵੀਕਾਰ ਕਰੇਗਾ ਅਤੇ ਇਸ ਨੂੰ ਖਾਣਾ ਕਰੇਗਾ। ਤਾਂ ਉਹੀ ਇੱਥੇ ਕੌਤਕ ਵਰਤਿਆ। ਤਾਂ ਜਦੋਂ ਉਹਨਾਂ ਨੇ ਬਾਜ ਦੇ ਅੱਗੇ ਜਿਹੜਾ ਬਾਜਰਾ ਰੱਖਿਆ ਤਾਂ ਬਾਜ ਨੇ ਆਰਾਮ ਨਾਲ ਉਸ ਨੂੰ ਛਕਣਾ ਕਰ ਲਿਆ। ਸੋ ਇਸ ਧਰਤੀ ਤੇ ਹਰ ਸਾਲ ਜਿਹੜਾ ਮਾਰਚ ਦੇ ਮਹੀਨੇ ਵਿੱਚ ਆਖਰੀ ਐਤਵਾਰ ਆਉਂਦਾ ਹੈ, ਉਸ ਤੇ ਗੁਰੂ ਜੀ ਦੇ ਇੱਥੇ ਪਹੁੰਚਣ ਦੇ, ਇੱਥੇ ਆਉਣ ਦੀ ਖੁਸ਼ੀ ਵਿੱਚ, ਇਸ ਧਰਤੀ ਤੇ ਆਉਣ ਦੀ ਖੁਸ਼ੀ ਵਿੱਚ ਉਸ ਨੂੰ ਸਮਰਪਿਤ ਇੱਕ ਧਾਰਮਿਕ ਸਮਾਗਮ ਕਰਵਾਇਆ ਜਾਂਦਾ ਹੈ। ਇਸ ਵਾਰ ਵੀ ਇਹ ਧਾਰਮਿਕ ਸਮਾਗਮ ਬੜੇ ਉਤਸ਼ਾਹ ਅਤੇ ਬੜੀ ਸ਼ਰਧਾ ਨਾਲ ਸਮੂਹ ਸੰਗਤਾਂ ਵੱਲੋਂ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਥੇ ਬਹੁਤ ਵੱਡਾ ਇੱਕ ਧਾਰਮਿਕ ਸਮਾਗਮ ਕਰਾਇਆ ਗਿਆ। ਦੂਰੋਂ ਨੇੜਿਓਂ ਇਲਾਕੇ ਭਰ ਦੀਆਂ ਸੰਗਤਾਂ ਨੇ ਇੱਥੇ ਇਸ ਸਮਾਗਮ ਵਿੱਚ ਹਿੱਸਾ ਲੈ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇੱਥੇ ਇੱਕ ਹੋਰ ਵੀ ਇੱਥੋਂ ਦੀ ਰਾਜਸਥਾਨ ਦੀ ਸਰਕਾਰ ਦੇ ਸਹਿਯੋਗ ਨਾਲ ਇੱਥੇ ਬਹੁਤ ਵੱਡੀ ਵਧੀਆ ਇੱਕ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦੇ ਨਾਲ ਇੱਕ ਮਿਊਜ਼ੀਅਮ ਬਣਿਆ ਹੋਇਆ ਹੈ। ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਉਸ ਦੇ ਵੀ ਦਰਸ਼ਨ ਕਰਾਵਾਂਗੇ ਅਤੇ ਜਦੋਂ ਵੀ ਆਪ ਸਭ ਸੰਗਤਾਂ ਦਾ ਕਿਤੇ ਇਸ ਹਜੂਰ ਸਾਹਿਬ ਵੱਲ ਨੂੰ ਆਉਣਾ ਹੁੰਦਾ ਵਾ ਤਾਂ ਰਸਤੇ ਵਿੱਚ ਇਹ ਜੋ ਸਥਾਨ ਆ ਇਹ ਪੈਂਦਾ ਹੈ, ਤਾਂ ਇੱਥੇ ਆਪ ਜੀ ਨੂੰ ਇਹ ਬੇਨਤੀ ਕਰਦੇ ਹਾਂ ਕਿ ਇੱਥੇ ਜ਼ਰੂਰ ਨਮਸਕਾਰ ਕਰਕੇ ਜਾਇਆ ਜਾਵੇ ਅਤੇ ਇਹ ਜੋ ਨਾਲ ਦੀ ਨਾਲ ਜੋ ਸਰਕਾਰ ਵੱਲੋਂ ਇਹ ਮਿਊਜ਼ੀਅਮ ਬਣਾਇਆ ਹੈ ਉਸ ਨੂੰ ਵੀ ਉਸ ਦੇ ਵੀ ਦਰਸ਼ਨ ਕਰਕੇ ਕੀਤੇ ਜਾਣ। ਸੋ ਆਓ ਚੱਲਦੇ ਹਾਂ ਜੀ ਉਸ ਸਮਾਗਮ ਦੇ ਵਿੱਚ ਅਤੇ ਉਸ ਮਿਊਜ਼ੀਅਮ ਦੀਆਂ ਝਲਕੀਆਂ ਦੇਖਣ ਲਈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੁਨ ਰੇ ਮਨਾ ਔਧ ਕਟਤ ਹੈ ਨੀਕ।
ਪਾਂਚ ਤਤ ਕੋ ਤਨ ਰਚਿਓ, ਜਾਨਹੁ ਚਤੁਰ ਸੁਜਾਨ।
ਦੇਹ ਤੇ ਉਪਜਿਓ ਨਾਨਕਾ, ਰੀਨ ਨਾਹੀ ਮਹਿਮਾਨ।
ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ।
ਕਹੋ ਨਾਨਕ ਤੇ ਭਜ ਮਨਾ, ਭਉ ਨਿਧਿ ਉਤਰਹਿ ਪਾਰ।
ਸੁਖ ਦੁਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ।
ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗ।
ਮੈਂ ਗਰੀਬ ਸਚ ਟੇਕ ਤੂੰ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ। ਦੇਖ ਤੁਮਾਰਾ ਦਰਸਨੋ, ਦੇਖ ਤੁਮਾਰਾ ਦਰਸਨੋ, ਮੇਰਾ ਮਨ ਧੀਰੇ, ਮੇਰਾ ਮਨ ਧੀਰੇ, ਮੈਂ ਗਰੀਬ ਸਚ ਟੇਕ ਤੂੰ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ। ਕੋਇ ਨਾ ਕਿਸ ਹੀ ਸੰਗ ਕਾਹੇ ਗਰਬੀਐ, ਕੋਇ ਨਾ ਕਿਸ ਹੀ ਸੰਗ ਕਾਹੇ ਗਰਬੀਐ। ਏਕ ਨਾਮ ਆਧਾਰ ਭਉਜਲ ਤਰਬੀਐ। ਦੇਖ ਤੁਮਾਰਾ ਦਰਸਨੋ, ਦੇਖ ਤੁਮਾਰਾ ਦਰਸਨੋ, ਮੇਰਾ ਮਨ ਤੀਰੇ, ਮੇਰਾ ਮਨ ਤੀਰੇ, ਮੈਂ ਗਰੀਬ ਸੱਚ ਟੇਕ ਤੂੰ। ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ। ਰਾਜਮਾਲ ਜੰਜਾਲ ਕਾਜ ਨਾ ਕੀਤੇ ਗਨੋ, ਹਰ ਕੀਰਤਨ ਆਧਾਰ ਨਿਹਚਲ ਹੋ ਤਨੋ। ਦੇਖ ਤੁਮਾਰਾ ਦਰਸਨੋ, ਦੇਖ ਤੁਮਾਰਾ ਦਰਸਨੋ, ਮੇਰਾ ਮਨ ਤੀਰੇ, ਮੇਰਾ ਮਨ ਤੀਰੇ, ਮੈਂ ਗਰੀਬ ਸੱਚ ਟੇਕ ਤੂੰ। ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ। ਜੇਤੇ ਮਾਇਆ ਰੰਗ ਤੇਰੇ ਪਛਾਵਿਆ, ਸੁਖ ਕਾ ਨਾਮ ਨਿਧਾਨ ਗੁਰਮੁਖ ਗਾਵਿਆ। ਦੇਖ ਤੁਮਾਰਾ ਦਰਸਨੋ, ਦੇਖ ਤੁਮਾਰਾ ਦਰਸਨੋ, ਮੇਰਾ ਮਨ ਤੀਰੇ, ਮੇਰਾ ਮਨ ਤੀਰੇ, ਮੈਂ ਗਰੀਬ ਸੱਚ ਟੇਕ ਤੂੰ। ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੈਂ ਗਰੀਬ ਸੱਚ ਟੇਕ ਤੂੰ। ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ। ਸੱਚਾ ਗੁਣੀ ਨਿਧਾਨ, ਤੂੰ ਪ੍ਰਭ ਗਹਿਰੇ ਗੰਭੀਰੇ। ਸੱਚਾ ਗੁਣੀ ਨਿਦਾਨ, ਸੱਚਾ ਸੱਚਾ ਗੁਣੀ ਨਿਦਾਨ, ਤੂੰ ਪ੍ਰਭ ਗਹਿਰ ਗੰਭੀਰੇ। ਸੱਚਾ ਗੁਣੀ ਨਿਧਾਨ, ਤੂੰ ਪ੍ਰਭ ਗਹਿਰ ਗੰਭੀਰੇ। ਆਸ ਭਰੋਸਾ ਖਸਮ ਕਾ, ਨਾਨਕ ਕੇ ਜੀਅਰੇ। ਦੇਖ ਤੁਮਾਰਾ ਦਰਸਨੋ, ਦੇਖ ਤੁਮਾਰਾ ਦਰਸਨੋ, ਮੇਰਾ ਮਨ ਤੀਰੇ, ਮੇਰਾ ਮਨ ਤੀਰੇ, ਮੈਂ ਗਰੀਬ ਸੱਚ ਟੇਕ ਤੂੰ। ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੈਂ ਗਰੀਬ ਸੱਚ ਟੇਕ ਤੂੰ। ਮੇਰੇ ਸਤਿਗੁਰ ਪੂਰੇ, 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 ਮੇਰੇ ਸਤਿਗੁਰ ਪੂਰੇ।
ਧੰਨ ਦਸਵੇਂ ਪਾਤਸ਼ਾਹ ਜੀ, ਤੇਰਾ ਜਗ ਤੇ ਨਾ ਕੋਈ ਸਾਨੀ। ਧੰਨ ਦਸਵੇਂ ਪਾਤਸ਼ਾਹ ਜੀ, ਤੇਰਾ ਜਗ ਤੇ ਨਾ ਕੋਈ ਸਾਨੀ। ਨੌ ਸਾਲ ਦੀ ਉਮਰ ਹੀ ਬਾਪੂ ਦਿੱਲੀ ਵੱਲ ਘਲਾਇਆ।
ਦੁਖੀਆਂ ਦੀ ਖਾਤਰ ਸੀ ਜਿਨ੍ਹਾਂ ਹੱਸ ਕੇ ਸੀਸ ਕਟਾਇਆ।
ਨੌ ਸਾਲ ਦੀ ਉਮਰ ਹੀ ਬਾਪੂ ਦਿੱਲੀ ਵੱਲ ਘਲਾਇਆ।
ਦੁਖੀਆਂ ਦੀ ਖਾਤਰ ਸੀ ਜਿਨ੍ਹਾਂ ਹੱਸ ਕੇ ਸੀਸ ਕਟਾਇਆ।
ਇੱਕ ਵਾਰ ਵੀ ਸੋਚਿਆ ਨਾ, ਇੱਕ ਵਾਰ ਵੀ ਸੋਚਿਆ ਨਾ, ਇਸ ਵਿੱਚ ਲਾਭ ਹੋਣਾ ਕਿ ਹਾਨੀ। ਧੰਨ ਦਸਵੇਂ ਪਾਤਸ਼ਾਹ ਜੀ, ਤੇਰਾ ਜਗ ਤੇ ਨਾ ਕੋਈ ਸਾਨੀ। ਧੰਨ ਦਸਵੇਂ ਪਾਤਸ਼ਾਹ ਜੀ, ਤੇਰਾ ਜਗ ਤੇ ਨਾ ਕੋਈ ਸਾਨੀ।
ਅਨੰਦਪੁਰ ਨੂੰ ਦਾਤਾ ਜੀ ਛੱਡਿਆ ਵੱਡਾ ਕਰਕੇ ਡੇਰਾ।
ਸਰਸਾ ਦੇ ਕੰਢੇ ਤੇ ਪਾਇਆ ਆਣ ਵੈਰੀ ਨੇ ਘੇਰਾ।
ਅਨੰਦਪੁਰ ਨੂੰ ਦਾਤਾ ਜੀ ਛੱਡਿਆ ਵੱਡਾ ਕਰਕੇ ਡੇਰਾ।
ਸਰਸਾ ਦੇ ਕੰਢੇ ਤੇ ਪਾਇਆ ਆਣ ਵੈਰੀ ਨੇ ਘੇਰਾ।
ਇੱਕ ਪਾਸੇ ਸਾਜ਼ ਵਜੇ, ਇੱਕ ਪਾਸੇ ਸਾਜ਼ ਵਜੇ, ਦੂਜੇ ਪਾਸੇ ਚੱਲੇ ਕਾਨੀ। ਧੰਨ ਦਸਵੇਂ ਪਾਤਸ਼ਾਹ ਜੀ, ਤੇਰਾ ਜਗ ਤੇ ਨਾ ਕੋਈ ਸਾਨੀ। ਧੰਨ ਦਸਵੇਂ ਪਾਤਸ਼ਾਹ ਜੀ, ਤੇਰਾ ਜਗ ਤੇ ਨਾ ਕੋਈ ਸਾਨੀ। ਆ ਜੋੜੇ ਜੋੜੇ ਪੁੱਤਰਾਂ ਦੇ, ਜੋੜੇ ਜੋੜੇ ਪੁੱਤਰਾਂ ਦੇ ਕਰਕੇ ਕੌਮ ਦੀ ਖਾਤਰ ਵਾਰੇ, ਦੋ ਵਿੱਚ ਮੈਦਾਨ ਰਹੇ, ਦੋ ਨੀਹਾਂ ਵਿੱਚ ਖਿਲਾਰੇ। ਜੋੜੇ ਜੋੜੇ ਪੁੱਤਰਾਂ ਦੇ ਕਰਕੇ ਕੌਮ ਦੀ ਖਾਤਰ ਵਾਰੇ,
ਦੋ ਵਿੱਚ ਮੈਦਾਨ ਰਹੇ, ਦੋ ਨੀਹਾਂ ਵਿੱਚ ਖਲਾਰੇ।
ਜੋੜੇ ਜੋੜੇ ਪੁੱਤਰਾਂ ਦੇ ਕਰਕੇ ਕੌਮ ਦੀ ਖਾਤਰ ਵਾਰੇ।
ਦੋ ਵਿੱਚ ਮੈਦਾਨ ਰਹੇ, ਦੋ ਨੀਹਾਂ ਵਿੱਚ ਖਲਾਰੇ।
ਮਾਤਾ ਗੁਜਰੀ ਵਾਰ ਦਿੱਤੀ, ਮਾਤਾ ਗੁਜਰੀ ਵਾਰ ਦਿੱਤੀ, ਰੱਖੀ ਕੋਲ ਨਾ ਕੋਈ ਨਿਸ਼ਾਨੀ। ਧੰਨ ਦਸਵੇਂ ਪਾਤਸ਼ਾਹ ਜੀ, ਤੇਰਾ ਜਗ ਤੇ ਨਾ ਕੋਈ ਸਾਨੀ। ਧੰਨ ਦਸਵੇਂ ਪਾਤਸ਼ਾਹ ਜੀ, ਤੇਰਾ ਜਗ ਤੇ ਨਾ ਕੋਈ ਸਾਨੀ।
ਬਹੁ ਵਿੰਡੀਆ ਸਤਿਗੁਰ ਤੋਂ ਦੁਨੀਆ ਜਾਂਦੀ ਐ ਬਲਿਹਾਰੇ।
ਉਸ ਮਰਦੇ ਗਮੜੇ ਨੇ ਕਈ ਡੁੱਬਦੇ ਬੇੜੇ ਤਾਰੇ।
ਬਹੁ ਵਿੰਡੀਆ ਸਤਿਗੁਰ ਤੋਂ ਦੁਨੀਆ ਜਾਂਦੀ ਐ ਬਲਿਹਾਰੇ।
ਉਸ ਮਰਦੇ ਗਮੜੇ ਨੇ ਕਈ ਡੁੱਬਦੇ ਬੇੜੇ ਤਾਰੇ।
ਪੌਲ ਖੰਡੇ ਵਾਲੀ ਦੇ, ਪੌਲ ਖੰਡੇ ਵਾਲੀ ਦੇ ਜਾਮਾ ਬਦਲ ਦਿੱਤਾ ਇਨਸਾਨੀ। ਧੰਨ ਦਸਵੇਂ ਪਾਤਸ਼ਾਹ ਜੀ, ਤੇਰਾ ਜਗ ਤੇ ਨਾ ਕੋਈ ਸਾਨੀ। ਧੰਨ ਦਸਵੇਂ ਪਾਤਸ਼ਾਹ ਜੀ, ਤੇਰਾ ਜਗ ਤੇ ਨਾ ਕੋਈ ਸਾਨੀ। ਧੰਨ ਦਸਵੇਂ ਪਾਤਸ਼ਾਹ ਜੀ, ਤੇਰਾ ਜਗ ਤੇ ਨਾ ਕੋਈ ਸਾਨੀ। ਹੋ।
ਵਾਹਿਗੁਰੂ। ਐ ਦਸਮ ਪਿਤਾ ਕਿਆ ਤੇਰੀ ਬਾਤ ਕਹੂੰ, ਜੋ ਤੂਨੇ ਪਰਉਪਕਾਰ ਕੀਏ। ਐ ਦਸਮ ਪਿਤਾ ਕਿਆ ਤੇਰੀ ਬਾਤ ਕਹੂੰ, ਜੋ ਤੂਨੇ ਪਰਉਪਕਾਰ ਕੀਏ। ਇੱਕ ਖਾਲਸ ਖਾਲਸਾ ਪੰਥ ਸਜਾ, ਜਾਤੋਂ ਕੇ ਭੇਦ ਨਿਕਾਲ ਦਿਏ। ਉਸ ਤੇਗ ਕੇ ਬੇਟੇ ਤੇਗ ਪਕੜ, ਮਜ਼ਲੂਮੋਂ ਕੇ ਕਾੜ ਜੰਜਾਲ ਦਿਏ। उस देश कौम की खिदमत में कहीं बाप दिया कहीं लाल दिए। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਗੁਰਦੁਆਰਾ ਚਰਨ ਕਮਲ ਸਾਹਿਬ ਚਰਨ ਛੋਹ ਪ੍ਰਾਪਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਵਨ ਦਰਬਾਰ ਦੇ ਖੁੱਲੇ ਦੀਵਾਨਾਂ ਵਿੱਚ ਬੜੇ ਅਦਬ ਸਤਿਕਾਰ ਸਹਿਤ ਜੁੜ ਬੈਠੇ ਗੁਰੂ ਸਵਾਰੇ ਸਤਿਕਾਰਯੋਗ ਖਾਲਸਾ ਜੀ, ਬੜੀ ਤਹਿਜ਼ੀਬ ਦੇ ਨਾਲ ਬੜੇ ਨਾਫੀਸ ਬਣ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਝੁਕਾਓ ਸੀਸ, ਫਤਿਹ ਦੀ ਸਾਂਝ ਪਾਓ ਤੇ ਪਿਆਰ ਸਤਿਕਾਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੇ ਭਾਗ।